ਆਇਆ ਨਵਨੀਤ, ਫਿਰ ਚੱਲੀਏ, ਟਾਈਮ ਨਾਲ ਉੱਧਰ ਵੀ ਜਾਣਾ। ਚਲੋ ਠੀਕ ਆ ਫਿਰ, ਚੰਗਾ ਭਾਈ।
ਠੀਕ ਆ।
ਚਲ ਠੀਕ ਆ। ਠੀਕ ਹੈ ਵੀਰ ਜੀ।
ਠੀਕ ਆ।
ਰੁਕ ਜਾ ਨਾ, ਸੱਚ ਤੇਰਾ ਸੂਟ ਤੇ ਰਹਿ ਹੀ ਗਿਆ ਵਾ।
ਲੈ, ਸੂਟ ਲਈ ਦਿੱਤਾ ਹੀ ਨਹੀਂ ਹਲੇ।
ਕਾਹਦੀ ਸਬਜ਼ੀ ਬਣਾਉਣ ਲੱਗੀ ਆ?
ਮਾਵਾਂ ਚਣਿਆਂ ਦੀ ਦਾਲ ਬਣਾਈ ਆ ਤੇ ਨਾਲ ਪਨੀਰ ਫਟਾ ਕੇ ਰੱਖ ਲਿਆ ਸੀ।
ਅੱਛਾ, ਅੱਛਾ।
ਤੇ ਮੈਂ ਕਿਹਾ ਚੱਲ ਤਿਆਰੀ ਕਰ ਛੱਡਨੀ ਆ, ਆਟਾ ਗੁੱਝਾ ਹੋਊ ਤੇ ਝੱਟ ਜੇ ਆਊਗੀ ਤੇ ਫੁਲਕੇ ਲਾ ਦਾਂਗੀ।
ਤੇ ਦਹੀਂ ਹੈਗਾ?
ਦਹੀਂ ਵੀ ਹੈਗਾ, ਸਾਰਾ ਕੁਝ ਤਿਆਰੀ।
ਚੌਲ ਬਣਾ ਲਈਂ ਨਾਲੇ ਮਾਸਾ, ਹੈਂ?
ਚੱਲ ਅੱਜ ਨਾ ਤੇ ਮਿੱਠੇ ਹੀ ਬਣਾ ਲਾਂਗੇ।
ਚੱਲ ਵੇਖ ਲਈਂ ਜਿਹੜੇ ਬਣਾਉਣੇ, ਮਿੱਠੇ ਬਣਾ ਲਈਂ, ਫਿੱਕੇ ਬਣਾ ਲਈਂ।
ਅਗਮ ਵੀ ਬੜਾ ਸ਼ੌਕੀਨ ਹੈ ਤੇ ਮੈਂ ਚੱਲ ਪ੍ਰਾਹੁਣੇ ਨੇ ਆਉਣਾ ਕਿੰਨੇ ਚਿਰਾਂ ਬਾਅਦ। ਮੇਰੀ ਗੱਲ ਸੁਣੋ। ਭਲਾ ਨਵ ਨੂੰ ਫੋਨ ਲਾਓ, ਤੁਰੀ ਆ ਕਿ ਨਹੀਂ ਹਲੇ?
ਓਏ ਆ ਜਾਂਦੀ, ਇੰਨੀ ਕਾਹਲੀ ਕਿਉਂ ਪੈਂਦੀ ਆ? ਜਦੋਂ ਤੈਨੂੰ ਨਾ ਕਹਿ ਤਾ ਵੀ ਆਉਂਦੇ ਆ, ਹੁਣ ਟਾਈਮ ਤੇ ਲੱਗਣਾ ਹੀ ਆਉਂਦਿਆਂ।
ਜੇ ਸ਼ਦੈਨ ਨੇ ਆਉਣਾ ਤਾਂ ਟਾਈਮ ਨਾਲ ਆ ਜੇ।
ਲੈ, ਆ ਹੀ ਗਈ ਓ, ਆਈ।
ਲੈ।
ਆਇਆ ਜੀ, ਫੋਨ ਲਾਓ।
ਮੇਰੀ ਧੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ, ਠੀਕ ਠਾਕ?
ਵਧੀਆ, ਵਧੀਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮੈਂ ਕੁਰਸੀ ਲਿਆਉਣਾ।
ਸਤਿ ਸ਼੍ਰੀ ਅਕਾਲ।
ਮੈਂ ਪਾਣੀ ਲਿਆਵਾਂ?
ਨਹੀਂ, ਪਾਣੀ ਨਹੀਂ ਜੇ ਪੀਣਾ।
ਹਾਂ।
ਬਹਿ ਜਾਓ ਤੁਸੀਂ।
ਲੈ।
ਆ ਲਓ।
ਚੀਜ਼ ਦੀ ਨਹੀਂ ਲੋੜ।
ਇੱਧਰ ਆ ਜਾਓ।
ਪਾਣੀ ਤੇ ਨਾ ਚਾਹ ਲੈ।
ਕੋਈ ਨਹੀਂ।
ਇੱਧਰ ਆ ਜਾ ਨਵ।
ਬੈਠ ਜਾਓ ਤੁਸੀਂ।
ਹੋਰ ਸੁਣਾਓ?
ਵਧੀਆ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਠੀਕ ਆ, ਤੁਹਾਨੂੰ ਡਏ ਹਾਂ ਉਡੀਕਣ।
ਅੱਛਾ, ਅੱਛਾ।
ਕੀ ਹਾਲ ਉਹਨਾਂ ਦਾ, ਸੰਨੀ ਹੋਣਾਂ ਦਾ?
ਵਧੀਆ, ਠੀਕ ਨੇ।
ਠੀਕ ਠਾਕ ਆ? ਚਲੋ।
ਤੇ ਆ ਮੀਂਹ ਮੂੰਹ ਪੈ ਗਿਆ, ਠੰਡਾ ਹੋ ਗਿਆ ਹਨਾ?
ਆਹੋ, ਨਹੀਂ ਫਰਕ ਵਾ, ਹੁਣ ਤੇ ਮੌਸਮ ਵਾਹਵਾ ਵਧੀਆ ਬਣ ਗਿਆ ਵਾ। ਬਥੇਰੀ ਗਰਮੀ ਪਈ ਆ ਹੁਣ ਹੌਲੀ ਹੌਲੀ।
ਗਰਮੀ ਪਈ ਵੀ ਬੜੀ ਜਿੰਨੀ ਕੁ ਪਈ ਹੈ ਪਿੱਛੇ।
ਹਰ ਸਾਲ ਹੀ ਵੱਧਦੀ ਆ ਗਰਮੀ।
ਕਿੱਦਾਂ ਸ਼ਨੀ ਹੋਣੀ, ਠੀਕ ਠਾਕ?
ਹਾਂਜੀ ਮੰਮੀ, ਸਾਰੇ ਠੀਕ ਆ।
ਨਿਆਣੇ ਉਹਨਾਂ ਦੇ?
ਨਿਆਣੇ ਮੰਮੀ ਸਗੋਂ ਸਕੂਲ ਗਏ ਸੀ, ਉਹਨਾਂ ਦੇ ਸਕੂਲ ਵਾਲਿਆਂ ਨੇ ਅੱਜ ਵੀ ਸਕੂਲ ਲਾਇਆ ਵਾ।
ਇਹ ਕਹਿੰਦੇ ਸਕੂਲਾਂ ਦੀ ਆਦਤ ਵਾ, ਇਹ ਛੁੱਟੀ ਨਹੀਂ ਕਰਦੇ ਹੈਗੇ।
ਮੈਂ ਕਿਹਾ ਭਾਵੇਂ ਇਹਨਾਂ ਨੂੰ ਰੱਖ ਹੀ ਲੈਣ ਉੱਥੇ ਉਹ।
ਨਹੀਂ, ਨਹੀਂ, ਉਹ ਤੱਜੇ ਉੱਧਰ ਚਲ ਗਏ ਹਾਂ ਪਹਿਲਾਂ ਵੀ, ਮੁੜ ਕੇ ਰਵਾਂਗੇ ਇੱਧਰ ਰਾਤ।
ਆਹ, ਚੱਲ ਵਧੀਆ ਕੀਤਾ।
ਕਿੱਥੇ ਗਿਆ ਅਗਮ?
ਅਗਮ ਰੋ ਰੋ ਕੇ, ਰੋ ਰੋ ਕੇ ਘੈਲੋ ਘੈਲ ਹੋਇਆ, ਦੀਦੀ ਨੇ ਆਉਣਾ, ਦੀਦੀ ਨੇ ਆਉਣਾ, ਤੇ ਹਾਰ ਹੰਭ ਕੇ ਤੇ ਸੌਂ ਗਿਆ ਵਾ।
ਸੌਂ ਗਏ?
ਲਿਆਵਾਂ ਮੈਂ? ਨਹੀਂ ਤੇ ਠਾਲ ਕੇ ਨੇ ਖੁਸ਼ ਹੋ ਜਾਣਾ।
ਨਹੀਂ, ਨਹੀਂ ਮੰਮੀ, ਰਹਿਣ ਦੋ, ਫਿਰ ਬਾਅਦ ਵਿੱਚ ਸਤਾਊਗਾ। ਕੋਈ ਨਹੀਂ, ਜਦੋਂ ਉੱਠੂਗਾ ਤੇ ਫਿਰ ਰੱਖੜੀ ਬੰਨ੍ਹ
ਜਦੋਂ ਜਾਗ ਪੈਂਦਾ ਨਾ, ਉਦੋਂ ਤੰਗ ਬੜਾ ਕਰਦਾ ਵਾ। ਤੇ ਹੁਣ ਇਹ ਆ ਵੀ ਹੁਣ ਸੌਂ ਗਿਆ ਨਾ, ਹੁਣ 2-4 ਘੰਟੇ ਉਹਨੇ ਸੁੱਤੇ ਰਹਿਣਾ ਵਾ।
ਉਹਨੂੰ ਇੰਨਾ ਚਾਅ, ਇੰਨਾ ਚਾਅ ਵੀ ਦੀਦੀ ਨੇ ਆਉਣਾ ਤੇ ਮੈਂ ਦੀਦੀ ਦੇ ਨਾਲ ਖੇਡਾਂਗਾ, ਜੀਜੂ ਨੇ ਆਉਣਾ ਵਾ, ਮੈਂ ਲੈ ਵੇਖ ਇਹਨੂੰ।
ਉਹਨੂੰ ਹੁੰਦਾ ਨਾਲ ਵੀ ਮੈਂ ਖਾਊਂਗਾ ਕੁਛ।
ਉਹ ਅੱਗੇ ਖਾਣ ਦਾ ਕੁੱਤਾ।
ਨਿਆਣੇ ਨੂੰ ਲਾਲਚ ਇਹੋ ਹੁੰਦਾ ਖਾਣ ਦਾ ਹੀ ਤੇ।
ਚਲੋ ਕਰ ਲਓ ਰੋਟੀ ਪਾਣੀ ਦਾ ਫਿਰ ਦਵਾ ਦਵ, ਹੈਂ।
ਚਲੋ ਕੋਈ ਨਹੀਂ, ਮੈਂ ਬਸ ਤਿਆਰੀ ਕੀਤੀ।
ਮੈਂ ਕਿਹਾ ਫਿਰ ਪਹਿਲਾਂ ਚਾਹ ਪਾਣੀ ਬਣਾ ਲਾ।
ਉਹ ਨਹੀਂ ਨਹੀਂ ਡੈਡੀ, ਚਾਹ ਨਹੀਂ ਪੀਣੀ।
ਕਿਉਂ?
ਨਾ ਚਾਹ ਨਾ ਪਾਣੀ, ਸਭ ਕੁਝ ਉਦੋਂ ਖਾ ਪੀ ਕੇ ਆਏ ਆ।
ਉਹ ਲੈ।
ਤੇ ਜੇ ਮੈਂ ਘੜੀ ਕੁ ਨਾ ਠਹਿਰ ਕੇ।
ਖਾ ਪੀ ਕੇ ਤੇ ਇਹਦਾ ਮਤਲਬ ਇਹ ਥੋੜਾ ਵੀ ਹੁਣ ਇੱਥੇ ਭੁੱਖੇ ਰਹਿਣਾ।
ਨਹੀਂ ਨਹੀਂ, ਰੋਟੀ ਖਾਂਦੇ ਆ।
ਚੱਲ ਆ ਜਾ ਫਿਰ, ਜਰਾ ਕੁ ਹਵੇਲੀਓਂ ਹੋ ਆਉਂਦੇ ਆ, ਇਹਨਾਂ ਨੂੰ ਵੀ ਮਾਰ ਲੈ ਗੱਪਸ਼ਪ।
ਚਲੋ।
ਆ ਜਾ।
ਪੁੱਤ, ਉਹਨਾਂ ਦਾ ਬਹੁਤਾ ਖਰਚਾ ਨਹੀਂ ਕਰਾਉਣਾ।
ਮੰਮੀ, ਮੈਂ ਉਹਨਾਂ ਦਾ ਕੀ ਖਰਚਾ ਕਰਾਉਣਾ ਸੀ? ਉਹ ਤੇ ਖੁਦ ਹੀ ਮੈਨੂੰ ਦੇਣ ਡਏ ਸੀ। 2000 ਰੁਪਈਆ ਵੀ ਦਿੱਤਾ ਤੇ ਆਹ ਵੇਖੋ, ਭਾਬੀ ਨੇ ਸੂਟ ਵੀ ਮੇਰੇ ਲਈ ਸਵਾ ਕੇ ਰੱਖਿਆ ਸੀ।
ਹੈ
ਓਦਾਂ ਨਹੀਂ ਫਿਰ ਰੱਖਿਆ ਉਹਨਾਂ ਨੇ। ਮੈਂ ਮੰਮੀ ਕਾਹਦੀ ਸ਼ਦੈਣ? ਹੁਣ ਉਹ ਅਗਲੇ ਦਿੰਦੇ ਸੀ ਚਾਅ ਨਾਲ, ਤੇ ਜੇ ਮੈਂ ਨਾ ਲੈਂਦੀ ਤੇ ਫਿਰ ਵੀ ਉਹਨਾਂ ਨੇ ਕਹਿਣਾ ਪਤਾ ਨਹੀਂ ਹੁਣ ਕਿਹੜੀ ਗੱਲੋਂ ਆਕੜ ਕਰਦੀ ਆ।
ਤੇ ਪੁੱਤ, ਤੈਨੂੰ ਪਤਾ ਤਾਂ ਹੈਗਾ ਵਾ ਕਿ ਉਹਨਾਂ ਦਾ ਖਰਚਾ ਨਹੀਂ ਕਰਾਉਣਾ, ਤੇ ਫੇਰ ਤੂੰ ਉਹ ਗੱਲ ਉਹਨਾਂ ਦਾ ਖਰਚਾ ਕਰਾ ਲੈ।
ਤੁਸੀਂ ਸੂਟ ਵੇਖੋ।
ਐਡਾ ਸੋਹਣਾ ਵੇਖ ਉਹਨਾਂ ਸੂਟ ਦਿੱਤਾ ਈ, ਤੇ ਤੂੰ ਪੈਸੇ ਨਹੀਂ ਨਾ ਲੈਣੇ?
ਮੈਂ ਮੰਮੀ ਬੜਾ ਕਿਹਾ ਸੀ, ਕਹਿੰਦੇ ਜੋ ਤੇਰੇ ਕਰਮਾਂ 'ਚ ਉਹ ਤੈਨੂੰ ਮਿਲ ਹੀ ਜਾਣਾ ਵਾ।
ਤੇ ਤੂੰ ਹੋਰ ਕੰਮ ਕਰਨਾ ਸੀ, ਹਜ਼ਾਰ ਹਜ਼ਾਰ ਉਹਦੇ ਨਿਆਣਿਆਂ ਨੂੰ ਦੇ ਆਉਣਾ ਸੀ।
ਉਹ ਤੇ ਮੰਮੀ ਘਰ ਹੀ ਨਹੀਂ ਸੀ ਹੈਗੇ ਤੇ ਦੇ ਕੇ ਮੈਂ ਕੀ ਆਉਂਦੀ? ਮੈਂ ਤਾਂ ਸੋਚਿਆ ਸੀ ਵੀ ਚੱਲ ਦੇ ਦਾਂਗੀ ਉਹਨਾਂ ਨੂੰ ਕੁਝ
ਮੈਂ ਹਿਸਾਬ ਲਾ, ਤੂੰ ਵੀ ਕੰਜੂਸ ਬੜੀ ਏਂ, ਤੇਰਾ ਵੀ ਹੱਥੋਂ ਪੈਸਾ ਛੱਡਣ ਨੂੰ ਜੀ ਨਹੀਂ ਕਰਦਾ ਹੈਗਾ।
ਮੰਮੀ, ਇਦਾਂ ਦੀ ਤੇ ਕੋਈ ਗੱਲ ਨਹੀਂ ਹੈਗੀ, ਤੁਸੀਂ ਹੁਣ ਮੈਨੂੰ ਹੀ ਕਹੀ ਜਾਂਦੇ ਹੋ। ਕੋਈ ਗੱਲ ਨਹੀਂ, ਫੇਰ ਕਿਤੇ ਕਸਰ ਕਰ ਛੱਡਾਂਗੇ। ਮੈਂ ਤੇ ਉਹਨਾਂ ਨੂੰ ਕਿਹਾ ਸੀ ਵੀ ਨਿਆਣਿਆਂ ਨੂੰ ਲੈ ਲੂ ਕੇ ਆਇਓ ਸਾਡੇ ਕੋਲ, ਤੇ ਫਿਰ ਮੈਂ ਉਹਨਾਂ ਵਾਸਤੇ ਲੀੜੇ ਕੱਪੜੇ ਬਣਾ ਕੇ ਰੱਖਾਂਗੀ।
ਨਹੀਂ ਨਹੀਂ, ਦਈਂ ਪੈਸੇ ਵੀ ਨਾਲ ਦਵੀਂ, ਚੰਗਾ?
ਹਾਂਜੀ, ਕੋਈ ਗੱਲ ਨਹੀਂ।
ਸੇਵਾ ਪਾਣੀ ਕਰੀਂ।
ਪਿੰਦਰ, ਦੁੱਧ ਦਿੰਦੇ ਨੇ ਡੰਗਰ ਫਿਰ?
ਆਹੋ, ਦੁੱਧ ਚੰਗਾ ਭਲਾ ਦੇਣ ਡਈਆਂ ਵਾ। ਉਹ ਪਰਲੀ ਜਿਹੜੀ ਉਹਦੇ ਥੱਲੇ ਤੇ 20 ਲੀਟਰ ਆ।
ਅੱਛਾ।
ਤੇ ਆਹ ਵੀ ਦਿੰਦੀ 8-9 ਕਿਲੋ, ਅਗਾੜੀ ਸੂਣ ਵਾਲੀ ਆ।
ਠੀਕ ਆ, ਠੀਕ ਆ।
3 ਮਹੀਨਿਆਂ ਨੂੰ ਸੂ ਪੈਣਾ, ਦੁੱਧ ਚੰਗਾ ਦੇਣ ਡਈ ਆ।
ਨਹੀਂ, ਫਿਰ ਤੇ ਵਧੀਆ ਤੇ।
ਇਹਦੇ ਥੱਲੇ ਵੀ ਦੁੱਧ ਵਾਹਵਾ।
ਠੀਕ।
ਇਹ ਤਾਂ ਅਜੇ ਦੂਜੇ ਸੂਏ ਸੂਈ ਆ।
ਅੱਛਾ।
ਉਹ ਮੱਝ ਇੱਕ ਲਿਆਂਦੀ ਸੰਨੀ ਹੋਣਾਂ ਕੋਲੋਂ। ਤੇ ਉਹ ਫਿਰ ਨਾ ਥੋੜਾ ਜਿਹਾ ਖਰਾਬ ਡੈ ਪਈ ਸੀ ਕਰਨ। ਆਹਾ। ਤੇ ਉਹ ਫਿਰ ਮੈਂ ਦੇ ਹੀ ਦਿੱਤੀ।
ਨਹੀਂ, ਵਧੀਆ ਕੀਤਾ ਜੀ।
ਹਾਂ।
ਹੁਣ ਇਹ ਡੰਗਰ ਆ ਵੀ ਤੁਹਾਡੇ ਵਧੀਆ, ਦੁੱਧ।
ਨਹੀਂ, ਉਹ ਚ ਫਿਰ ਮੈਂ ਪੈਸੇ ਪਾ ਕੇ ਉਹ ਲੈ ਆਂਦੀ ਨਾ ਪਰਲੀ।
ਅੱਛਾ, ਅੱਛਾ।
ਤੇ ਬੜੀਆਂ ਵਧੀਆ ਸੀਲ ਆ, ਜਦੋਂ ਮਰਜ਼ੀ ਚੋ ਲੋ, ਕੋਈ ਗੱਲ ਨਹੀਂ ਬਾਤ ਨਹੀਂ। ਹੁਣੇ ਵਪਾਰੀ ਆ ਜਾਣੇ ਆ ਇੱਥੇ।
ਅੱਛਾ।
ਹਾਂ, ਰੁਪਈਆ 2-4 ਹਜ਼ਾਰ ਕੱਢ ਲੈਣਾ ਅਸੀਂ।
ਨਹੀਂ, ਚਲੋ ਵਧੀਆ, ਆਪਣਾ ਵਿਹਲੇ ਆ, ਕੀ ਕਰਨਾ ਵਾ?
ਉਹ ਚੱਲ ਪੱਠਾ ਦੱਥਾ ਪਾਉਂਦੇ ਰਹੀਦਾ ਵਾ ਤੇ ਨਾਲੇ ਖਰਚਾ ਵਰਚਾ ਤੁਰਿਆ ਰਹਿੰਦਾ।
ਤੇ ਹੋਰ।
ਹੁਣ ਜੇ ਹੱਥੀਂ ਕੰਮ ਨਾ ਕਰੀਏ ਤੇ ਗੱਲ ਨਹੀਂ ਬਣਦੀ।
ਸਹੀ ਗੱਲ ਤੁਹਾਡੀ।
ਠੀਕ ਆ ਕਿ ਨਹੀਂ? ਹੁਣ ਤੈਨੂੰ ਪਤਾ ਥੋੜੀਆਂ ਥੋੜੀਆਂ ਤੇ ਜ਼ਮੀਨਾਂ ਵਾ।
ਆਹੋ, ਇਹ ਤੇ ਹੈ ਹੀ।
ਤੇ ਨਾਲ ਚੱਲ ਥੋੜਾ ਬਹੁਤਾ ਆਪਣਾ ਇਹੋ ਜਿਹਾ ਧੰਦਾ ਕਰੀ ਜਾਏ ਬੰਦਾ ਤੇ ਖਰਚਾ ਨਿਕਲਦਾ ਜਾਂਦਾ, ਕਰਜ਼ਾ ਨਹੀਂ ਚੜ੍ਹਦਾ ਸਿਰ ਤੇ।
ਨਹੀਂ, ਸਹੀ ਹੈ।
ਹੁਣ 10-20 ਹਜ਼ਾਰ ਰੁਪਈਆ ਤਾਂ ਹਰ ਘਰ ਦਾ ਖਰਚਾ ਮਹੀਨੇ ਦਾ।
ਦੁੱਧ ਦਾ ਇਹ ਆ ਵੀ ਰੋਜ਼ ਦੇ ਰੋਜ਼ ਇੱਕ ਪੈਸੇ ਆ ਜਾਂਦੇ ਨੇ।
ਹੋਰ ਇੱਥੇ ਘਰਾਂ ਵਾਲੇ ਨਹੀਂ ਮੈਂ ਨਾ ਖਲੋਣ ਦਿੰਦੇ, ਨਿਆਣੇ ਤੇ ਚਲ ਗਏ ਲੋਕਾਂ ਦੇ ਬਾਹਰ। ਘਰਾਂ 'ਚ ਤੇ ਕੋਈ ਬੰਦਾ ਨਹੀਂ ਰਹਿ ਗਿਆ ਪੱਠੇ ਪਾਉਣ ਵਾਲਾ।
ਨਹੀਂ ਹੈਗੇ ਤੇ ਹੁਣ ਲੋਕੀ ਨਾ ਡੰਗਰ ਰੱਖ ਕੇ ਵੀ ਨਹੀਂ ਖੁਸ਼ ਹੈਗੇ।
ਆ ਗਾਈਆਂ ਦਾ 40 ਰੁਪਈਏ ਲੋਕੀ ਤਰਲੇ ਮਾਰਦੇ ਈ ਓ।
40 ਰੁਪਈਏ?
ਤੇ ਹੋਰ, ਘਰੋਂ ਖੜਨ ਡਏ ਆਣ ਕੇ ਆਪੇ ਹੀ।
ਠੀਕ ਹੈ।
ਡੋਲ ਲੈ ਕੇ ਸੁੱਖ ਤੇ ਖਲੋਤੇ ਹੁੰਦੇ ਆ।
ਆਹੋ, ਇਹ ਤੇ ਹੈ ਹੀ।
ਬਹਿ ਜਾ। ਹੋਰ ਤੂੰ ਸੁਣਾ ਕਿੱਦਾਂ, ਝੋਨੇ ਝਾਨੇ ਠੀਕ ਆ?
ਹਾਂਜੀ, ਝੋਨੇ ਠੀਕ ਆ, ਬਸ ਹੁਣ ਡਏ ਆ ਵੀ ਸਪਰੇਵਾਂ ਸਪਰੂਵਾਂ ਕਰਾਉਣੇ ਆ।
ਅੱਛਾ, ਅੱਛਾ।
ਹਾਂਜੀ।
ਚਲੋ ਵਧੀਆ, ਹੋਰ ਡੈਡੀ ਤੁਹਾਡਾ ਠੀਕ ਆ?
ਵਧੀਆ, ਠੀਕ ਆ ਵੀ।
ਚਲੋ, ਉਹਨਾਂ ਨੇ ਤੇ ਰੋਟੀ ਖਾਧੀ ਨਹੀਂ ਆ, ਆਪਣੀ ਤੇ ਬਣਾਈਏ, ਮੁੜ ਕੇ ਨਿਆਣੇ ਨੇ ਵੀ ਆਣ ਕੇ ਖਾਣੀ ਆ।
ਲੈ ਵੇਖ ਲੈ, ਰੋਟੀ ਵੀ ਨਹੀਂ ਖਾ ਕੇ ਗਏ।
ਤੇ ਰੋਟੀ ਮੇਰੀ ਗੱਲ ਸੁਣ, ਬਣਾ ਲਈ ਦੀ ਹੁੰਦੀ ਏ ਨਾ, ਪੁੱਛੀ ਦਾ ਥੋੜ੍ਹੀ ਹੁੰਦਾ।
ਤੇ ਮੈਂ ਤਾਂ ਦੱਸ ਉਹਦੇ ਨਵ ਨੂੰ ਕਹਿਣ ਡਈ ਹਾਂ ਵੀ ਮੈਂ ਬਣਾ ਲੈਣੀ, ਤੇ ਉਹਨੇ ਮੈਨੂੰ ਮਨਾ ਕਰਤਾ ਸੀਗਾ। ਕਹਿੰਦੀ ਉੱਥੇ ਮੰਮੀ ਹੁਣਾਂ ਨੇ ਵੀ ਬਣਾਈ ਆ। ਤੇ ਫਿਰ ਮੈਂ ਜ਼ਿਆਦਾ ਕਿਹਾ ਨਹੀਂ, ਮੈਂ ਚੱਲ ਉੱਥੇ ਜਾ ਕੇ ਵੀ ਖਾਣੀ ਹੋਣੀ ਇਹਨਾਂ ਨੇ।
ਫਿਰ ਦੋ ਦੋ ਜਗ੍ਹਾ ਤੇ ਨਹੀਂ ਖਾਧੀ ਜਾਂਦੀ।
ਨਾ, ਉਹ ਤੇ ਫਿਰ।
ਚੱਲ ਕੋਈ ਨਹੀਂ, ਅਗਲੀ ਵਾਰੀ ਸਹੀ।
ਲੈ, ਤੁਹਾਡੇ ਵੀ ਕੰਮ ਕਿੱਦਾਂ ਦੇ ਆ।
ਕਿਉਂ, ਕੀ ਹੋਇਆ?
ਨਹੀਂ, ਜੇ ਸਬਜ਼ੀ ਲਿਆਂਦੀ ਸੀ, ਪੈਸਾ ਵਿੱਚ ਕੋਈ ਰੱਖਿਆ ਹੁੰਦਾ ਤੇ ਮੈਨੂੰ ਫੜਾ ਦਿਆ ਕਰੋ ਹਾਂ। ਵਿੱਚ ਰੱਖ ਛੱਡੇ ਆ, ਕੋਈ ਨਿਆਣਾ ਕੋਈ ਫੜ ਕੇ ਤੇ ਉਹ ਲੈ ਕੇ ਗਾਂਹ ਜਾਵੇ।
ਪੈਸੇ?
ਆਹ ਵੇਖੋ।
ਪੈਸੇ ਕਿੱਥੋਂ ਆ ਗਏ ਵਿੱਚ?
ਆਹ।
ਪੈਸੇ ਇਹ 'ਚ ਕਿੱਥੋਂ ਆ ਗਏ ਆ?
ਤੁਹਾਨੂੰ ਪਤਾ ਹੋਊਗਾ, ਕਿਤੇ ਸਬਜ਼ੀ ਵਾਲੇ ਨੇ ਤੇ ਨਹੀਂ ਵਿੱਚ ਰੱਖ ਤੇ ਉਹਦੇ ਪੈ ਗਏ ਵਿੱਚ ਇਹਦੇ।
ਯਾਰ, ਸਬਜ਼ੀ ਵਾਲੇ ਨੇ ਕੀ, ਮੈਂ ਤੇ ਆਪ ਸਬਜ਼ੀ ਇਹਦੇ ਵਿੱਚ ਪਾਈ ਆ।
ਆਹ ਇੱਕ ਹੋਰ ਦੱਥੀ ਪਈ ਆ, ਆੜ੍ਹਤੀ ਕੋਲੋਂ ਲੈ ਕੇ ਆਏ ਹੋ?
ਯਾਰ, ਆੜ੍ਹਤੀ ਕੋਲ ਤਾਂ ਮੈਂ ਗਿਆ ਵੀ ਨਹੀਂਗਾ, ਮੈਂ ਕੀ ਕਰਨੇ ਸੀ ਪੈਸੇ?
ਤੇ ਦੱਸ ਫਿਰ ਇੰਨੇ ਪੈਸੇ ਆਏ ਕਿੱਥੋਂ ਆ? ਕਿਤੇ ਤੇਰੇ ਭਾਈ ਦੇ ਤੇ ਨਹੀਂ ਪੈ ਗਏ ਵਿੱਚ, ਕਿਤੇ ਸਬਜ਼ੀ ਵਾਲੇ ਦੇ ਹੀ?
ਯਾਰ, ਸਬਜ਼ੀ ਵਾਲਾ ਤੇ ਵਿਚਾਰਾ ਉੱਥੇ 10-10 ਰੁਪਏ ਲੈਣ ਡਿਆ, ਇੰਨੇ ਪੈਸੇ ਉਹਦੇ ਕੋਲ ਕਿੱਥੋਂ ਆ ਗਏ? ਨਾਲੇ ਮੈਂ ਲਿਫਾਫਾ ਆਪ ਪਾਇਆ ਵਿੱਚ। ਮੈਨੂੰ ਤਾਂ ਸਮਝ ਨਹੀਂ ਆਉਂਦੀ ਯਾਰ।
ਤੇ ਪੈਸੇ ਆਏ ਕਿੱਥੋਂ ਆ ਫਿਰ? ਜੇ ਤੁਸੀਂ ਨਹੀਂ ਪਾਏ ਨਾ, ਤੁਸੀਂ ਕਹਿੰਦੇ ਵੀ ਉਹ ਸਬਜ਼ੀ ਵਾਲੇ ਦੇ ਨਹੀਂ ਆ, ਤੇ ਫਿਰ ਆਏ ਕਿੱਥੋਂ ਆਏ ਆ?
ਮੈਨੂੰ ਆਪ ਨਹੀਂ ਸਮਝ ਆਉਂਦੀ ਸਰ।
ਨਵ ਨੂੰ ਨਾ ਫੋਨ ਲਾ ਕੇ ਪੁੱਛੀਏ, ਨਾ ਉਹਨਾਂ ਤੇ ਜਾਣ ਤੋਂ ਪਹਿਲਾਂ ਕੋਈ ਆਇਆ ਵਾ ਤੇ ਨਾ ਕੋਈ ਬਾਅਦ ਚੋਂ ਆਇਆ ਵਾ।
ਆਹੋ, ਕਿਉਂਕਿ ਜਦੋਂ ਦਾ ਮੈਂ ਲਿਆ ਕੇ ਝੋਲਾ ਟੰਗਿਆ ਵਾ, ਉਸ ਤੋਂ ਬਾਅਦ ਨਾ ਕੋਈ ਆਇਆ, ਉਹੀ ਆਏ ਆ। ਤੂੰ ਏਦਾਂ ਕਰ, ਫੋਨ ਲਾ ਨਾ ਉਹਨੂੰ।
ਨਵਦੀਪ, ਇੱਧਰ ਆਈਂ, ਫੋਨ ਆਉਣ ਡਿਆ ਤੇਰਾ।
ਕਿਹਦਾ ਫੋਨ ਹੈ?
ਆ ਸਨੀ ਦਾ ਹੀ ਆਉਣ ਡਿਆ।
ਇਹਨਾਂ ਨੇ ਕੀ ਕਹਿਣਾ, ਹਲੇ ਹੁਣ ਤੇ ਆਏ ਆ ਉੱਥੋਂ।
ਪੁੱਛ ਤੇ ਸਹੀ, ਕੋਈ ਕੰਮ ਹੀ ਹੋਏਗਾ।
ਹੈਲੋ।
ਹਾਂ ਨਵ, ਪਹੁੰਚ ਗਏ ਜੇ ਪਿੰਡ?
ਹਾਂਜੀ ਭਾਬੀ ਜੀ, ਪਹੁੰਚ ਗਏ ਆ। ਕਿਉਂ, ਕੀ ਗੱਲ ਹੋਈ?
ਆ ਪੈਸੇ ਨੇ ਦੋ ਦੱਥੀਆਂ, ਇਹ ਤੇਰੇ ਨੇ?
ਪੈਸੇ? ਨਹੀਂ ਭਾਬੀ ਜੀ, ਮੇਰੇ ਤੇ ਨਹੀਂ ਆ।
ਪਤਾ ਨਹੀਂ ਆ, ਸਬਜ਼ੀ ਵਾਲੇ ਝੋਲੇ 'ਚ ਪੈਸੇ ਪਏ ਆ। ਤੇ ਭਾਜੀ ਨੂੰ ਪੁੱਛਾਂ, ਕਿਤੇ ਉਹਨਾਂ ਦੇ ਤੇ ਨਹੀਂ ਰਹਿ ਗਏ।
ਅੱਛਾ, ਕੋਈ ਨਹੀਂ, ਮੈਂ ਪੁੱਛਦੀ ਇਹਨਾਂ ਨੂੰ। ਪਿੰਦਰ, ਤੁਹਾਡੇ ਕੋਈ ਪੈਸੇ ਤੇ ਨਹੀਂ ਡਿੱਗੇ ਉੱਥੇ?
ਨਹੀਂ, ਮੇਰੇ ਤੇ ਕੋਲ ਹੀ ਹੈ।
ਨਹੀਂ ਭਾਬੀ ਜੀ, ਇਹ ਕਹਿੰਦੇ ਮੇਰੇ ਤੇ ਨਹੀਂ ਡਿੱਗੇ ਹੈਗੇ।
ਅੱਛਾ, ਚੱਲ ਠੀਕ ਆ ਫਿਰ। ਨਹੀਂ, ਨਵ ਤੇ ਕਹਿਣ ਡਈ ਵੀ ਸਾਡੇ ਤੇ ਨਹੀਂ ਗੇ ਪੈਸੇ ਹੈਗੇ।
ਯਾਰ, ਫਿਰ ਪੈਸੇ ਕੌਣ ਰੱਖ ਗਿਆ ਸਰਨ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਪਤਾ ਨਹੀਂ ਹੁਣ ਕਿਹਦੇ ਰਹਿ ਗਏ ਹੋਣਗੇ।
ਚੱਲ ਕੋਈ ਨਹੀਂ, ਰੱਖ ਪੈਸੇ ਵੀ, ਮੈਂ 60-70 ਹਜ਼ਾਰ ਰੁਪਈਆ ਵਾ, ਵੱਧ ਹੀ ਆ ਮੇਰੇ ਹਿਸਾਬ ਨਾਲ।
ਚੱਲ ਕੋਈ ਨਹੀਂ।
ਕੋਈ ਨਹੀਂ, ਰੱਖ ਫਿਰ, ਜਿਹੜਾ ਆਊਗਾ ਵੇਖਾਂਗੇ ਕੀ ਬਣਦਾ ਵਾ। ਆਹੋ। ਪਤਾ ਨਹੀਂ ਯਾਰ ਕਿੱਥੋਂ ਆ ਗਏ ਪੈਸੇ।
ਪਿੰਦਰ, ਉਦਾਂ ਤੁਹਾਡੇ ਹਿਸਾਬ ਨਾਲ ਕੀ ਗੱਲ ਹੋਊਗੀ? ਧਿਆਨ ਨਾਲ ਵੇਖੋ, ਤੁਹਾਡੇ ਪੈਸੇ ਤੇ ਨਹੀਂ ਕਿਤੇ ਡਿੱਗ ਡੁੱਗ ਗਏ?
ਹੈ ਸ਼ਦੈਣ, ਜੇ ਮੇਰੇ ਪੈਸੇ ਡਿੱਗੇ ਹੁੰਦੇ ਤਾਂ ਮੈਂ ਟੈਨਸ਼ਨ 'ਚ ਨਾ ਪਿਆ ਹੁੰਦਾ? ਤੇ ਨਾਲੇ ਮੈਂ ਖੜਿਆ ਹੀ 4-5 ਹਜ਼ਾਰ ਰੁਪਈਆ ਸੀ। ਉਹ ਕਿੰਨੇ ਕਹਿਣ ਡਏ ਨੇ ਪੈਸੇ?
ਉਹ ਤੇ ਦੋ ਦੱਥੀਆਂ ਕਹਿਣ ਡਏ ਆ।
ਦੋ ਦੱਥੀਆਂ?
ਹਾਂਜੀ।
ਮੈਂ ਇੰਨੇ ਕਰਨੇ ਖੜ ਕੇ ਉੱਥੇ? ਉਹਨਾਂ ਦੇ ਆਪਣੇ ਹੋਣੇ ਨੇ, ਜਾਣ ਕੇ ਕਰਦੇ ਹੋਣੇ ਨੇ।
ਲੈ ਦੱਸ ਪਿੰਦਰ, ਜਾਣ ਕੇ ਕਿੰਨੇ ਕਰਨਾ ਹੁੰਦਾ ਵਾ?
ਚੱਲ ਹੋਏਗੀ ਕੋਈ ਗੱਲਬਾਤ, ਕੀ ਪਤਾ ਕਿਸੇ ਕੋਲ ਲਿਆਂਦੇ ਹੋਣ ਤੇ ਚੇਤਾ ਨਾ ਹੋਏ ਅਗਲਿਆਂ ਨੂੰ, ਇਹ ਵੀ ਹੋ ਸਕਦਾ।
ਇੰਨੀ ਰਕਮ ਲਿਆਂਦੀ ਹੋਈ ਤੇ ਉਹਨਾਂ ਨੂੰ ਭਲਾ ਚੇਤਾ ਨਹੀਂ ਹੋਣਾ?
ਆਹੋ ਚੱਲ, ਤੈਨੂੰ ਕਾਹਦਾ, ਤੂੰ ਐਵੇਂ ਟੈਨਸ਼ਨ ਲੈਣ ਡਈ ਏਂ।
ਚਲੋ ਕੋਈ ਗੱਲ ਨਹੀਂ।
ਪੈਸੇ ਆਏ ਨੇ, ਗਏ ਤੇ ਨਹੀਂ ਨਾ।
ਸਗੋਂ ਚੰਗਾ ਵਾ ਪਿੰਦਰ, ਉਹਨਾਂ ਦੀ ਨਾਲੇ ਮਦਦ ਵੀ ਹੋ ਜੂਗੀ ਨਾ ਇੰਨੇ ਨਾਲ, ਜੇ ਕਿਸੇ ਦੇ ਨਾ ਹੋਣਗੇ ਤੇ।
ਉਦਾਂ ਨਾ ਤੈਨੂੰ ਪੈਸੇ ਨਹੀਂ ਲੈਣੇ ਚਾਹੀਦੇ ਉਹਨਾਂ ਕੋਲੋਂ। ਮੈਂ ਤੈਨੂੰ ਕਹਿਣਾ ਸੀ ਪਰ ਮੈਂ ਕਿਹਾ ਹੀ ਨਹੀਂ, ਮੈਂ ਕਿਹਾ ਅਗਲਿਆਂ ਸੋਚਣਾ ਖਰੇ ਵੀ ਜਾਣ ਕੇ।
ਮੈਂ ਤੁਹਾਡੇ ਸਾਹਮਣੇ ਵੀ ਨਾਂਹ ਕੀਤੀ ਸੀ ਨਾ, ਤੇ ਮੈਂ ਅੰਦਰ ਜਾ ਕੇ ਭਾਬੀ ਜੀ ਨੂੰ ਵੀ ਫੜਾ ਤੇ ਸੀ ਸਾਰੇ ਪੈਸੇ ਵੀ ਆਹ ਤੁਸੀਂ ਰੱਖ ਲਓ, ਮੈਂ ਸਿਰਫ 500 ਰੁਪਈਆ ਹੀ ਲੈਣਾ ਵਾ। ਤੇ ਉਹ ਆਂਹਦੇ ਸੀ, ਨਹੀਂ ਨਹੀਂ, ਤੂੰ ਰੱਖ ਜੋ ਤੇਰੇ ਕਰਮਾਂ ਵਿੱਚ ਵਾ।
ਚਲੋ ਫਿਰ ਇਹ ਤੇ ਹੈ ਹੀ ਹੈ।
ਤੇ ਫਿਰ ਮੈਂ ਉੱਥੇ ਕੀ ਕਰਦੀ? ਮੈਂ ਜੇ ਜ਼ਿਆਦਾ ਕਹਿੰਦੀ ਤੇ ਅਗਲਿਆਂ ਨੇ ਗੁੱਸਾ ਕਰਨਾ ਸੀ।
ਨਹੀਂ ਨਹੀਂ, ਗੱਲ ਤੇਰੀ ਸਹੀ ਆ।
ਵੀ ਪਹਿਲਾਂ ਹੀ ਇਹਨੂੰ ਸਾਂਭਦੇ ਰਹੇ ਆ ਤੇ ਹੁਣ ਇਹ ਲੱਗ ਪਈ ਆਕੜ ਕਰਨ।
ਨਹੀਂ ਚੱਲ ਵਧੀਆ ਕੀਤਾ ਜੋ ਵੀ ਕੀਤਾ ਵਾ। ਤੇ ਚੱਲ ਜਾ ਵੇਖ ਭਲਾ ਮੰਮੀ ਨਾਲ ਰੋਟੀ ਦਾ ਕਰਾ ਫਿਰ, ਭੁੱਖ ਲੱਗੀ, ਖਾਈਏ।
ਲਿਆਉਣੀ ਆ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਠੀਕ ਆ ਪੁੱਤ, ਸਤਿ ਸ਼੍ਰੀ ਅਕਾਲ। ਕੀ ਹਾਲ, ਠੀਕ ਠਾਕ?
ਹਾਂਜੀ, ਵਧੀਆ।
ਤੇ ਕੀ ਗੱਲ ਏਡੀ ਸੁਸਤੇ ਆ ਗਏ ਜੇ?
ਉਹ ਆਂਹਦੀ ਚੱਲੀਏ ਫਿਰ, ਆਂਹਦੀ ਰੋਟੀ ਰਾਟੀ ਪਕਾਉਣ ਵਾਲੀ ਏ ਤੁਹਾਡੀ।
ਅੱਛਾ।
ਤੇ ਮੈਂ ਕਿਹਾ ਚੱਲ ਫਿਰ ਅਸੀਂ।
ਉਹ ਰੋਟੀ ਤੇ ਮੈਂ ਖਾ ਲਈ ਸੀ।
ਲੈ ਡੈਡੀ ਜੀ, ਰੋਟੀ ਤੁਸੀਂ ਆਪੇ ਕਾਹਦੇ ਲਈ ਪਕਾ ਕੇ ਖਾਧੀ? ਮੈਂ ਆ ਹੀ ਜਾਣਾ ਸੀ।
ਉਹ ਮੈਨੂੰ ਦੇ, ਮੈਂ ਚੱਲ 10 ਮਿੰਟ ਲੱਗ ਜਾਣੇ ਆ, ਤੇ ਕਿਸੇ ਕੋਲ ਕਿਸੇ ਦੇ ਘਰ ਕੀ ਜਾਣਾ ਹੁੰਦਾ ਯਾਰ ਕਿਸੇ ਨੇ, ਹਨਾ?
ਨਹੀਂ, ਇਹ ਤੇ ਹੈ ਹੀ।
ਆਹੋ, ਤੇ ਮਿੰਟ ਤੇ ਇੱਕ ਲੱਗਦਾ ਵਾ। ਹੈਂ? ਉਹ ਤੁਸੀਂ ਸੁਣਾਓ, ਉੱਧਰ ਦਾ ਕਿਸ ਤਰ੍ਹਾਂ?
ਵਧੀਆ ਵਧੀਆ, ਠੀਕ ਨੇ।
ਠੀਕ ਠਾਕ ਹੋ? ਚਲੋ ਵਧੀਆ।
ਤੇ ਪਿੰਦਰ, ਪਾਣੀ ਪੀਣਾ ਤੁਸੀਂ? ਲਿਆਵਾਂ ਤੁਹਾਡੇ ਵਾਸਤੇ?
ਪਾਣੀ ਚੱਲ ਉੱਥੇ ਪਾ, ਮੈਂ ਆਉਣਾ ਵਾ।
ਠੀਕ।
ਹੋਰ?
ਵਧੀਆ ਵਧੀਆ। ਤੇ ਗਏ ਮੋਟਰ ਵੱਲ ਕਿ ਨਹੀਂ?
ਓ ਯਾਰ, ਮੈਂ ਤੈਨੂੰ ਸੱਚੀ ਗੱਲ ਦੱਸਾਂ, ਮੈਂ ਤੇ ਸਵੇਰ ਦਾ ਘਰੋਂ ਬਾਹਰ ਨਹੀਂ ਗਿਆ।
ਅੱਛਾ।
ਆਹੋ। ਚਲੋ। ਉਹ ਮੈਂ ਤੁਹਾਨੂੰ ਵੀ ਉਡੀਕਣ ਡਾਕਣ ਡਿਆ ਸੀ, ਪਰ ਖਿਆਲ ਤੇ ਤੁਹਾਡੇ ਵਿੱਚ ਹੀ।
ਅੱਛਾ ਅੱਛਾ।
ਉਧਰੋਂ ਤੁਸੀਂ ਵੀ ਆ ਗਏ।
ਚਲੋ ਕੋਈ ਨਹੀਂ, ਆ ਗਏ ਬਸ। ਚਾਹ ਚੂਹ ਪੀਣੀ ਤੇ ਬਣਵਾਵਾਂ?
ਚਾਹ ਬਣਾ ਦੇ ਘੁੱਟ ਕੇ।
ਕਹਿਣਾ ਮੈਂ।
ਆਹੋ, ਚਾਹ ਬਣਾ ਦੇ।
ਨਵਦੀਪ।
ਹਾਂਜੀ।
ਡੈਡੀ ਚਾਹ ਡੇ ਨਾਲੇ ਮੰਗਣ।
ਕੋਈ ਗੱਲ ਨਹੀਂ, ਬਣਾ ਦਿੰਨੀ ਆ ਚਾਹ ਵੀ।
ਆਹੋ, ਤੇ ਉਦਾਂ ਮੈਂ ਇੱਕ ਗੱਲ ਸੋਚਣ ਡਿਆ ਵਾਂ।
ਕਿਹੜੀ ਗੱਲ ਆ?
ਸਨੀ ਹੁਣਾਂ ਵੱਲੋਂ। ਮੈਂ ਵੇਖ ਲਾ ਕਿੱਡੇ ਹਨਾ ਚੰਗੇ ਜੀ ਨੇ।
ਤੇ ਹੋਰ ਪਿੰਦਰ, ਬਹੁਤ ਚੰਗੇ ਆ।
ਨਹੀਂ ਤੇ ਅੱਜ ਕੱਲ ਦੇ ਜ਼ਮਾਨੇ 'ਚ ਏਦਾਂ ਕੋਈ ਵੀ ਨਹੀਂ ਕਰਦਾ।
ਸਹੀ ਗੱਲ ਆ।
ਸਾਹਮਣੇ ਵੇਖ ਕੇ ਵੀ ਅਗਲਾ ਪਰਾਂ ਹੋ ਜਾਂਦਾ।
ਹੋਰ ਅੱਜ ਕੱਲ ਤੇ ਆਪਣੇ ਨਹੀਂ ਕਰਦੇ ਹੈਗੇ, ਉਹ ਤੇ ਫੇਰ ਬੇਗਾਨੇ ਨੇ ਇੱਕ ਹਿਸਾਬ ਨਾਲ।
ਤਾਂ ਵੀ ਉਹਨਾਂ ਦੀ ਬਹਾਦਰੀ ਏ, ਬੇਗਾਨੇ ਕਾਹਦੇ, ਆਪਣੇ ਨਾਲੋਂ ਵਧੀਆ ਸਗੋਂ।
ਹਾਂਜੀ।
ਤੇ ਕੱਢ ਹਾਂ ਕੱਪੜੇ ਮੇਰੇ, ਮੈਂ ਵੀ ਕਰਾਂ ਚੇਂਜ।
ਪਿੰਦਰ, ਤੁਸੀਂ ਇੱਥੋਂ ਕੱਪੜੇ ਬਦਲੋ ਹਾਂ, ਮੇਰਾ ਵੀ ਕਿੰਨਾ ਕੰਮ ਕਰਨ ਵਾਲਾ, ਆਪਣੇ ਕੱਪੜੇ ਤੇ ਫੜ ਲਿਆ ਕਰੋ ਕਮ ਸੇ ਕਮ।
ਠੀਕ ਹੈ, ਠੀਕ ਹੈ।
ਫੋਨ ਇਹ ਤੇ ਪਿੰਦਰ ਦਾ ਵਾ। ਹੈਲੋ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਅੱਛਾ, ਗੁੜੀਆ ਆਈ ਆ? ਚੱਲ ਚੰਗਾ ਹੋ ਗਿਆ, ਘਰ 'ਚ ਰੌਣਕ ਆ ਗਈ ਆ ਕਿ। ਆਹੋ, ਇਸ ਤਰ੍ਹਾਂ ਕਰੀਂ, ਮੇਰੀ ਗੱਲ ਸੁਣ, ਇੱਥੋਂ ਸੱਖਣਾ ਨਾ ਆਵੀਂ ਤੇ ਡੱਬਾ ਡੁੱਬਾ ਲੈ ਕੇ ਆਵੀਂ ਨਾਲ। ਘਰ ਆਣ ਕੇ ਨਾ ਮੈਨੂੰ ਕਿਤੇ ਚੇਤਾ ਭੁੱਲ ਗਿਆ ਵਾ, ਮੈਂ ਨਹੀਂ ਜਾਣਾ ਕਿਤੇ। ਆਹੋ, ਤੇ ਠੀਕ ਆ, ਠੀਕ ਆ, ਆ ਜਾਓ, ਆ ਜਾਓ, ਕੋਈ ਨਹੀਂ। ਹੈਂ, ਠੀਕ ਆ, ਓਕੇ ਓਕੇ। ਚੱਲ ਯਾਰ, ਸੱਚੇ ਪਾਤਸ਼ਾਹ, ਧੀ ਸੀ, ਹੈਂ, ਧੀਆਂ ਕਿਹੜੀਆਂ ਮਾੜੀਆਂ ਵਾ, ਹੈਂ। ਚੱਲ ਯਾਰ, ਨਾਲੇ ਘਰ 'ਚ ਨਾ ਰੌਣਕ ਹੋ ਜਾਊਗੀ, ਬੱਚਿਆਂ ਨਾਲ ਕਿੰਨਾ ਬੰਦਾ ਬਿਜ਼ੀ ਹੋ ਜਾਂਦਾ ਹਨਾ। ਤੇ ਇੱਕ ਗੱਲ ਦਾ ਅਫਸੋਸ ਬੜਾ ਮੈਨੂੰ, ਜੀਵਨ ਵੀ ਕਿਤੇ ਘਰ ਹੁੰਦੀ ਨਾ ਤੇ ਮਾੜਾ ਮੋਟਾ ਉਹਨੇ ਖੁਸ਼ੀਆਂ ਦੇ ਵਿੱਚ ਸ਼ਾਮਲ ਹੋ ਜਾਣਾ ਸੀ। ਹੁਣ ਕੀ ਕੀਤਾ ਜਾਏ, ਉਹਨੇ ਕੰਮ ਹੀ ਇਹੋ ਜਿਹਾ ਕੀਤਾ ਵਾ। ਚਲੋ, ਜੋ ਕਰੂ ਮਹਾਰਾਜ ਚੰਗਾ ਹੀ ਕਰੂਗਾ।
ਖਲੋ ਜਾ, ਮੈਂ ਖੋਲਦਾ। ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਵਧਾਈਆਂ ਹੋਣ ਤੁਹਾਨੂੰ ਬਹੁਤੀਆਂ ਬਹੁਤੀਆਂ।
ਆ ਗਈ ਗੁੜੀਆ?
ਵਾਹ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ, ਵਧਾਈਆਂ ਹੋਣ ਤੁਹਾਨੂੰ ਬਹੁਤੀਆਂ
ਤੁਹਾਨੂੰ ਬਹੁਤੀਆਂ ਬਹੁਤੀਆਂ ਜੀ।
ਦਾਦੂ, ਧੁੱਪ ਹੀ ਬੜੀ, ਅੰਦਰ ਚੱਲ ਜੀਏ ਦਵਾ।
ਚਲੋ ਚਲੋ।
ਚਲੋ ਆਜੋ ਪੁੱਤ, ਅੰਦਰ ਆਜੋ। ਹੋਰ ਤੇ ਸਮਾਨ ਸਮੂਨ ਵਿੱਚ ਕੋਈ?
ਨਹੀਂ ਨਹੀਂ ਨਹੀਂ।
ਚਲੋ ਚੰਗਾ ਕੀਤਾ ਡੱਬਾ ਲੈ ਆਂਦਾ ਜੀ।
ਮੂੰਹ ਮਿੱਠਾ ਕਰੋ ਪਹਿਲਾਂ। ਪਾਣੀ ਪੂਣੀ ਪੀਣਾ, ਲਿਆਵਾਂ?
ਪਾਣੀ ਦੀ
ਤੂੰ ਬਹਿ, ਮੈਂ ਲਿਆਉਣਾ ਪਾਣੀ ਨਹੀਂ ਤੇ।
ਉਹ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਬਹਿ ਆ, ਤੁਸੀਂ ਮੂੰਹ ਮਿੱਠਾ ਕਰੋ।
ਉਹ ਪਹਿਲਾਂ ਭੈਣ ਜੀ ਹੋਣਾਂ ਦਾ ਕਰਾ ਯਾਰ।
ਕੋਈ ਨਹੀਂ ਭਾਜੀ, ਇਹ ਤਾਂ ਖਾਂਦੇ ਆਏ ਜੇ।
ਫੜੋ ਭੈਣ ਜੀ, ਫੜਾ ਫੜਾ।
ਫੜੋ ਮੰਮੀ।
ਭੈਣ ਜੀ ਹੋਣਾਂ ਦੀ ਸੌ ਸੁੱਖਣਾ ਦੀ ਦੋਹਤੀ ਆ।
ਲਓ।
ਹਾਂਜੀ ਹਾਂਜੀ ਭਾਜੀ। ਪਿੰਦਰ ਪੁੱਤ, ਇੱਕ ਕੰਬਲ ਲਿਆ ਦੇ।
ਲਿਆਉਣਾ।
ਐ ਅੰਦਰ ਪਈ ਓ।
ਸਰਜੂ ਇੱਕ ਨਾ ਕਿ ਹੋਰ ਕੱਢਣਾ ਪਊਗਾ?
ਨਹੀਂ।
ਨਹੀਂ, ਬੜਾ ਵਾ।
ਹੈਂ?
ਬੜਾ। ਸੁੱਤੀ ਅਜੇ?
ਆ ਸੁੱਤੀ ਹੈ। ਵਾਹਵਾ ਗੱਡੀ 'ਚ ਤਾਂ ਤੰਗ ਕਰਦੀ ਆਈ ਹੈ ਤੇ ਹੁਣ ਨੀਂਦ ਆ ਗਈ ਹੈ।
ਤੇ ਦੁੱਧ ਦਾ ਤਾਂ ਬੋਤਲ ਨਾਲ ਚੱਲੂ?
ਅਜੇ ਤਾਂ ਭਾਜੀ ਇਦਾਂ ਹੀ ਮਾੜਾ ਮੋਟਾ ਤੁਮ ਚਮਚੇ ਚਮਚੇ ਨਾਲ ਹੀ ਹੈ।
ਹਾਂ।
ਹੁਣ ਸਹਿਜੇ ਸਹਿਜੇ ਬੋਤਲ ਲਾਵਾਂਗੇ।
ਠੀਕ ਹੈ। ਤੁਸੀਂ ਇਸ ਤਰ੍ਹਾਂ ਕਰੋ ਪਿੰਦਰ, ਤੁਸੀਂ ਬੈਠੋ ਤੇ ਮੈਂ ਚਾਹ ਬਣਾਉਣਾ।
ਨਹੀਂ ਭਾਜੀ, ਤੁਸੀਂ ਆਪਣੀ ਪੋਤੀ ਲਾਗੇ ਬਹੋ ਤੇ ਚਾਹ ਮੈਂ ਬਣਾ ਕੇ
ਨਹੀਂ ਭੈਣ ਜੀ, ਤੁਸੀਂ ਬੈਠੋ ਨਾ, ਤੁਸੀਂ ਥੱਕੇ ਆਏ ਜੋ ਉੱਥੋਂ ਹਸਪੀਟਲੋਂ ਵੀ, ਹੈਂ?
ਉਹ ਕੋਈ ਗੱਲ ਨਹੀਂ,
ਨਹੀਂ, ਨਹੀਂ, ਕੋਈ ਨਹੀਂ, ਮੈਂ ਕਿਹੜੀ ਭੈਣ ਜੀ ਨਵੀਂ ਬਣਾਉਣੀ ਆ, ਹੈਂ?
ਨਾਲੇ ਡੈਡੀ ਚਾਹ ਬੜੀ ਸਵਾਦ ਬਣਾਉਂਦੇ ਆ।
ਆਹੋ, ਤੈਨੂੰ ਵਿਹਲੇ ਨੂੰ ਮਿਲ ਜੀ ਜਾਂਦੀ ਟਾਈਮ ਨਾਲ।
ਚੱਲ ਪਿੰਦਰ, ਰੌਣਕ ਆ ਗਈ ਘਰ 'ਚ।
ਲੈ ਤੇ ਹੋਰ ਮੰਮੀ।
ਹੈਂ? ਹੁਣ ਇਹ ਆ ਵੀ ਉਹ ਨਿਆਣ ਸਿਆਣ ਆ, ਆਪ ਜਰੀ ਕੁ ਨਾਲ ਹੋ ਕੇ ਸੰਭਾਲ ਲਿਓ।
ਉਹ ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਆ ਤੇ।
ਪਤਾ ਗਰਮੀ ਬੜੀ ਆ।
ਮੈਂ ਨਾ ਇਦਾਂ ਕਰਾਂਗੇ ਆਪਾਂ, ਕੋਈ ਨਾ 2 ਕੁ ਮਹੀਨੇ ਕੰਮ ਵਾਲੀ ਲਾ ਲੈਨੇ ਆ।
ਨਹੀਂ ਨਹੀਂ, ਫਾਇਦਾ ਵਾ।
ਹਨਾ?
ਜੇ ਨਿਆਣਾ ਢਿੱਲਾ ਮੱਠਾ ਹੋ ਜੇ ਤੇ ਮੁੜ ਕੇ ਜੇ ਦਵਾਈ ਤੇ ਉਹਨੇ ਲਾਉਣੇ, ਨਿਆਣਾ ਵੱਲ 'ਚ ਹੀ ਨਹੀਂ ਆਉਂਦਾ ਹੈਗਾ।
ਚੱਲ ਆਪੀ ਨਾ ਕੰਮ ਕੁੰਮ ਕਰੇਗੀ।
ਨਹੀਂ ਨਹੀਂ, ਹੁਣ ਕੰਮ ਤੋਂ ਤਾਂ ਬਚਾਅ ਕਰਨਾ ਹੀ ਪੈਣਾ।
ਨਹੀਂ ਨਹੀਂ ਨਹੀਂ,
ਕੋਈ ਨਹੀਂ, ਓਦਾਂ ਤਾਂ ਮੈਂ ਵੀ ਫੇਰਾ ਰੱਖਾਂਗੀ, ਹੁਣ ਮੁੰਡੇ ਦੀ ਗੱਲ ਵਾ, ਫਿਰ ਉਹ ਨਹੀਂ ਘੜੀ ਦੇ ਕੱਢਦਾ।
ਆਹੋ, ਨਹੀਂ, ਘਰੋਂ ਫਿਰ ਰਿਹਾ ਵੀ ਨਹੀਂ ਜਾਂਦਾ।
ਨਾਲੇ ਉਹਦੀਆਂ ਵੀ ਛੁੱਟੀਆਂ ਹੋ ਜਾਂਦੀਆਂ ਨੇ।
ਹਾਂਜੀ।
ਉਹ 2 ਦਿਨ ਨਾ ਨਾ ਜਾਵੇ ਤੇ ਮੁੜ ਕੇ ਰੋਂਦਾ ਵਾ। ਉਹਨੂੰ ਇਹ ਹੁੰਦਾ ਵੀ ਹੁਣ ਮੈਂ ਘਰ ਹੀ ਰਹਿਣਾ ਵਾ।
ਨਿਆਣੇ ਏਦਾਂ ਹੀ ਕਰਦੇ ਨੇ।
ਤੇ ਨਾ ਪੁੱਤ, ਖਾਣ ਪੀਣ ਦਾ ਆਪ ਵੀ ਪੁੱਤ ਪਰਹੇਜ਼ ਕਰੀਦਾ ਹੁੰਦਾ, ਕਿਸੇ ਦੇ ਸਿਰ ਤੇ ਨਹੀਂ ਰਹੀਦਾ ਹੁੰਦਾ।
ਮੈਂ ਕੀ ਆਖਣ ਡਿਆ, ਮੈਂ ਕਿਹਾ ਅਗਮ ਨੂੰ ਪਤਾ ਲੱਗਾ, ਵੇਖੋ ਕਿੰਨਾ ਖੁਸ਼ ਹੁੰਦਾ।
ਉਹਨੇ ਕਿਤੇ ਇੰਨਾ ਖੁਸ਼ ਹੋਣਾ ਵਾ, ਮੈਂ ਦੱਸਣਾ ਜਾ ਕੇ।
ਸੱਚ ਮੈਂ ਫੋਨ ਨਹੀਂ ਕੀਤਾ ਡੈਡੀ ਨੂੰ।
ਲਾ ਪੁੱਤ।
ਕਰਾਂ?
ਡੈਡੀ ਤੇ ਵਿਚਾਰਾ ਫੋਨ ਉਡੀਕਦਾ ਹੋਣਾ ਵਾ। ਠੀਕ ਆ, ਅਗਮ ਨੂੰ ਦੱਸ ਦੇਣ।
ਹੈਲੋ, ਸਤਿ ਸ਼੍ਰੀ ਅਕਾਲ ਡੈਡੀ ਜੀ। ਵਧੀਆ ਵਧੀਆ, ਵਧਾਈਆਂ ਹੋਣ ਤੁਹਾਨੂੰ। ਹਾਂ, ਗੁੜੀਆ ਆਈ ਹੈ। ਹਾਂਜੀ ਹਾਂਜੀ। ਨਹੀਂ, ਆ ਗਏ ਆ ਘਰੇ। ਹਾਂਜੀ। ਚਲੋ ਠੀਕ ਹੈ, ਠੀਕ ਹੈ। ਆ ਲਓ, ਕਰ ਲਓ।
ਡੈਡੀ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਬੜਾ ਵਧੀਆ, ਤੁਸੀਂ ਆਪਣਾ ਸੁਣਾਓ? ਹਾਂਜੀ, ਠੀਕ ਠਾਕ ਆ। ਮੈਨੂੰ ਤਾਂ ਨਹੀਂ ਜੇ ਹਲੇ ਪਤਾ ਕਿਹਦੇ ਵਰਗੀ ਹੈ। ਤੁਸੀਂ ਆਪੇ ਆਣ ਕੇ ਵੇਖ ਲਿਓ ਤੇ ਨਾਲੇ ਮੈਨੂੰ ਦੱਸਿਓ। ਹਾਂਜੀ, ਡੈਡੀ ਜੀ ਬੜੇ ਖੁਸ਼ ਸੀ। ਹਾਂ, ਡੈਡੀ ਵੀ ਖੁਸ਼ ਨੇ। ਉਹਨਾਂ ਨੇ ਤਾਂ ਸਗੋਂ ਸੁਣਾ ਦਿੱਤਾ ਸੀ ਕਿ ਡੱਬਾ ਲੈ ਕੇ ਹੀ ਆਇਓ, ਖਾਲੀ ਹੱਥ ਨਾ ਘਰੇ ਆਇਓ। ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ, ਉਹ ਤੇ ਬਹੁਤ ਜ਼ਿਆਦਾ ਖੁਸ਼ ਆ। ਹਾਂਜੀ, ਕੋਈ ਨਹੀਂ, ਆ ਜਾਇਓ ਫਿਰ। ਠੀਕ ਠੀਕ ਆ। ਹਾਂਜੀ, ਚਲੋ ਠੀਕ ਆ।
ਕੀ ਆਂਦੇ ਡੈਡੀ?
ਕਹਿੰਦੇ ਮੈਂ ਵੀ ਆਉਣਾ ਵਾਂ ਫਿਰ।
ਅੱਛਾ, ਆਹੋ, ਨਹੀਂ, ਉਹ ਤਾਂ ਹੁਣ ਆਉਣਾ ਹੀ ਆ ਵੀ ਉਹਨਾਂ ਨੇ। ਉਹਨਾਂ ਨੂੰ ਬੜਾ ਚਾਅ ਹੋਣਾ। ਹਾਂ।
ਹਾਂਜੀ, ਪੁੱਛਣ ਡਏ ਪਿੰਦਰ ਹੋਣੀ ਖੁਸ਼ ਨੇ?
ਹਾਂ।
ਮੈਂ ਕਿਹਾ ਉਹਨਾਂ ਨੂੰ ਵੀ ਬੜਾ ਚਾਅ ਵਾ ਤੁਹਾਡੇ ਵਾਂਗੂ।
ਅੱਛਾ ਅੱਛਾ, ਨਹੀਂ, ਪਿੰਦਰ ਤਾਂ ਬੜਾ ਖੁਸ਼ ਆ, ਉਹਦਾ ਦਾਦਾ ਬੜਾ ਖੁਸ਼ ਆ।
ਰੌਣਕ ਆਈ ਘਰ।
ਜਦੋਂ ਤੁਸੀਂ ਕੰਮ ਕਰਕੇ ਆਇਆ ਕਰੋ, ਤੁਹਾਨੂੰ ਚਾਹ ਪਾਣੀ ਪਿਆਲਿਆ ਕਰੇਗੀ, ਹੈਂ?
ਹਾਂ।
ਵੇਖੀਂ ਨਿੱਕੇ ਨਿੱਕੇ ਹੱਥਾਂ ਨਾਲ ਜਦੋਂ ਪਾਣੀ ਪਿਆਲਿਆ, ਤੁਸੀਂ ਓਦਾਂ ਵੱਧ ਪੀ ਲਿਆ ਕਰਨਾ।
ਮੰਮੀ, ਮੈਂ ਸਾਡੀ ਦਾਦੀ ਆਂਦੀ ਹੁੰਦੀ ਸੀ, ਉਹ ਘਰ ਕਰਮਾਂ ਵਾਲਾ ਹੁੰਦਾ ਜਿੱਥੇ ਧੀ ਹੁੰਦੀ ਏ।
ਲੈ ਪੁੱਤ, ਕਿਤੇ ਧੀਆਂ ਰਾਤ ਉੱਠ ਉੱਠ ਖਾਣ ਡੀਆਂ।
ਤੇ ਹੋਰ।
ਇਹ ਤੇ ਕਿਤੇ ਵਿਚਾਰੀਆਂ ਸਾਰੀ ਉਮਰ ਮਾਂ ਪਿਓ ਦਾ ਇੰਨਾ ਸੋਚਦੀਆਂ ਨੇ ਨਾ, ਕੋਈ ਕਹਿਣ ਦੀ ਗੱਲ, ਮੁੰਡਿਆਂ ਨਾਲੋਂ ਵਿਚਾਰੀਆਂ ਵੱਧ ਸੋਚਦੀਆਂ ਨੇ।
ਸਹੀ ਗੱਲ ਆ ਮੰਮੀ।
ਤੇ ਕੋਈ ਨਹੀਂ, ਆਪੇ ਰੱਬ ਨੇ ਧੀ ਦਿੱਤੀ, ਆਪੇ ਪੁੱਤ ਵੀ ਦਊਗਾ।
ਮੁੰਡਿਆਂ ਨੂੰ ਹੁੰਦਾ ਜਾਇਦਾਦਾਂ ਨਾਲ, ਇਹਨਾਂ ਨੂੰ ਮਾਂ ਪਿਓ ਨਾਲ ਹੀ ਹੁੰਦਾ।
ਨਾ, ਮਾਂ ਪਿਓ ਇਹ ਤੇ ਕਿਤੇ ਆਣ ਆਣ ਕੇ ਵੇਂਹਦੀਆਂ ਵੀ ਸਾਡਾ ਮਾਂ ਪਿਓ ਦਿਖਣਾ ਚਾਹੀਦਾ ਅੱਖਾਂ ਸਾਹਮਣੇ।
ਤੇ ਨਾਲੇ ਉਹ ਵੀ ਹੈਗੇ ਨੇ ਜਿਹੜੇ ਧੀਆਂ ਨੂੰ ਤਰਸਣ ਡਏ ਨੇ।
ਇਹ ਤੇ ਪੁੱਤ ਤੇਰੀ ਗੱਲ ਠੀਕ ਹੈ।
ਕੋਈ ਜੀ ਆ ਜਾਏ ਸਹੀ।
ਹੋਰ।
ਇਹ ਆ ਵੀ ਮਹਾਰਾਜ ਨੂੰ ਸਾਰਿਆਂ ਨੂੰ ਧੀ ਪੁੱਤ ਦੇਣਾ ਚਾਹੀਦਾ।
ਚਲੋ ਕੋਈ ਨਹੀਂ, ਧੀਆਂ ਵੀ ਜ਼ਰੂਰੀ ਚਾਹੀਦੀਆਂ ਤੇ ਪੁੱਤ ਵੀ ਪੁੱਤ ਜ਼ਰੂਰੀ ਚਾਹੀਦੇ।
ਧੀਆਂ ਹੋਣਗੀਆਂ ਤੇ ਸੰਸਾਰ ਚੱਲੇਗਾ।
ਬਸ ਬਸ, ਇਹ ਤਾਂ ਗੱਲ ਹੈ ਹੀ ਹੈ। ਇਹ ਵਾ ਵੀ ਚੱਲ ਕੋਈ ਗੱਲ ਨਹੀਂ, ਆਪੇ ਕਿਤੇ ਖੇਡੇ ਮੱਲੇਗੀ, ਕਿਤੇ ਘਰ ਚ ਰੌਣਕਾਂ ਆਉਣਗੀਆਂ। ਕਿਤੇ ਵੇਖੀਂ ਤੁਹਾਡੇ ਘਰੋਂ ਤਾਂ ਨਿਆਣੇ ਨਹੀਂ ਨਿਕਲਿਆ ਕਰਨੇ ਨਿੱਕੇ ਨਿੱਕੇ।
ਇਹ ਤੇ ਹੈ ਹੀ ਹੈ।
ਨਿਆਣਿਆਂ ਵਾਲੇ ਘਰਾਂ 'ਚ ਨਿਆਣੇ ਆਉਂਦੇ ਨੇ।
ਚਲੋ ਹੁਣ ਇਹ ਆ ਵੀ ਰਲ ਮਿਲ ਕੇ ਪਾਲ ਲਾਂਗੇ ਇਹਨੂੰ, ਤੇ ਤੁਸੀਂ ਵੀ ਚਲੋ ਆਉਂਦੇ ਜਾਂਦੇ ਰਿਹਾ ਕਰਿਓ।
ਮੈਂ ਰਿਹਾ ਹੀ ਇੱਥੇ ਕਰਨਾ ਵਾ, ਚਲ ਗਈ ਤੇ ਆ ਗਈ, ਚਲ ਗਈ ਤੇ ਆ ਗਈ। ਝੱਟ।
ਅਗਮ ਦਾ ਨਾ ਸਕੂਲ ਦਾ, ਨਹੀਂ ਤੇ ਭਾਵੇਂ ਤੁਸੀਂ ਰਹਿ ਪੈਂਦੇ।
ਜਾਂ ਤੇ ਵੇਖਾਂਗੇ ਕਿਤੇ ਕਿਤੇ ਇੱਧਰ ਨੂੰ ਕਿਤੇ ਉਹਦੀ ਬੱਸ ਬੁੱਸ ਦਾ ਪਤਾ ਕਰੇ ਵੀ ਜੇ ਕਿਤੇ ਲਾਗੋਂ ਬੰਨੋਂ ਕੋਈ ਨਿਆਣਾ ਚੜ੍ਹਦਾ ਹੋਵੇ।
ਕੋਈ ਨਹੀਂ ਮੰਮੀ, ਵੇਖ ਲਾਂਗੇ। ਐਵੇਂ ਪੜ੍ਹਾਈ ਵੀ ਨਹੀਂ ਉਹਦੀ ਖਰਾਬ ਕਰਨੀ, ਦੱਸਣ ਤੇ ਡਿਆ ਤੁਹਾਨੂੰ ਕਿ 2-3 ਮਹੀਨੇ ਕੰਮ ਵਾਲੀ ਕੋਲ ਲਾ ਲਾਂਗੇ।
ਚੱਲ ਕੋਈ ਨਹੀਂ ਪੁੱਤ, ਆ ਹੁਣ ਅੱਗੇ ਠੰਡ ਆਉਣੀ ਆ।
ਆਹੋ।
ਤੇ ਠੰਡ ਵਿੱਚ ਜਰੀ ਕੁ ਕੋਈ ਲਾ ਲਿਓ, ਮੁੜ ਕੇ ਗਰਮੀਆਂ ਆ ਗਈਆਂ ਤੇ ਇਹਨੇ ਓਦਾਂ ਰਹਿਣ ਡਹਿ ਪੈਣਾ। ਕੋਈ ਗੱਲ ਨਹੀਂ, ਹੈਂ।